ਰਵਿੰਦਰ ਸੋਬਤੀ ਹੈਗੇ ਹੈ, ਉਹ ਆਪਣੀ ਮੇਡ ਤੇ ਪ੍ਰੈਸ਼ਰ ਬਣਾਉਂਦੇ ਸੀ ਫਿਜ਼ੀਕਲ ਸੰਬੰਧ ਬਣਾਉਣ ਦੇ ਲਈ। ਇਸ ਕਰਕੇ ਜੋ ਹੈ ਉਹਨੇ ਆਪਣੇ ਸੋਨਮ ਨੇ ਆਪਣੇ ਜੀਜੇ ਨੂੰ ਦੱਸਿਆ, ਜਿਹਦਾ ਨਾਮ ਸੁਰਜੀਤ ਸਿੰਘ ਹੈਗਾ, ਕਿ ਇਵੇਂ ਕਰਦੇ ਹੈ, ਤੇ ਸੁਰਜੀਤ ਨੇ ਕਨਫਰੰਟ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਤੇ ਉਸ ਗੱਲ ਤੋਂ ਇਹਨਾਂ ਦਾ ਲੜਾਈ ਝਗੜਾ ਹੋਇਆ। ਫੋਨ ਦੇ ਵਿੱਚ ਕਈ ਕੁਝ ਡਿਲੀਟਡ ਸੀਗਾ, ਬਟ ਸਾਡੀ ਜੋ ਫੋਰੈਂਸਿਕ ਕੇਪੇਬਿਲਿਟੀਜ਼ ਹੈਗੀਆਂ, ਉਹਦੇ ਨਾਲ ਅਸੀਂ ਸਾਰੀ ਚੀਜ਼ਾਂ ਨੂੰ, ਡਿਲੀਟਡ ਚੀਜ਼ਾਂ ਨੂੰ ਬਾਹਰ ਕੱਢ ਕੇ ਜਦੋਂ ਐਗਜ਼ਾਮਿਨ ਕੀਤਾ ਤੇ ਉਹਦੇ ਵਿੱਚ ਸਾਨੂੰ ਕਈ ਸਾਰੇ ਕਲੂਜ਼ ਮਿਲੇ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਪਿਛਲੇ ਹਫਤੇ ਜੋ ਨਵਾਂਸ਼ਹਿਰ ਦੇ ਵਪਾਰੀ ਵਪਾਰ ਮੰਡਲ ਦੇ ਵਾਈਸ ਪ੍ਰਧਾਨ ਰਵੀ ਸੋਬਤੀ ਦਾ ਕਤਲ ਹੋਇਆ ਸੀ, ਉਸ ਦੇ ਵਿੱਚ ਅਸੀਂ ਤੁਹਾਨੂੰ ਪਹਿਲਾਂ ਇੱਕ ਲਾਈਵ ਦੇ ਜ਼ਰੀਏ ਦੱਸਿਆ ਸੀਗਾ ਕਿ police ਨੇ ਕੁਝ ਵਿਅਕਤੀ ਗ੍ਰਿਫਤਾਰ ਕੀਤੇ ਆ ਤੇ ਜਿਹੜੇ ਭੱਜਣ ਦੀ ਫਰਾਕ 'ਚ ਸੀ, police ਉਹਨਾਂ ਦੇ ਪਿੱਛੇ ਸੀ। ਪਰ ਹੁਣ police ਨੇ press conference ਕੀਤੀ ਆ ਤੇ ਸਨਸਨੀਖੇਜ ਖੁਲਾਸੇ ਹੋਏ ਆ। ਜਿਹੜੇ ਖੁਲਾਸੇ ਹੋਏ ਆ, ਉਹ ਪਤਾ ਨਹੀਂ ਰਵੀ ਸੋਬਤੀ ਦੀ ਫੈਮਿਲੀ ਕਿਵੇਂ ਡਾਈਜੈਸਟ ਕਰੇਗੀ। ਜਿਹੜੇ ਖੁਲਾਸੇ ਹੋਏ ਆ, ਉਹ ਇਹ ਦੱਸਦੇ ਆ ਕਿ ਰਵੀ ਸੋਬਤੀ ਦੇ ਘਰ ਜਿਹੜੀ ਲੜਕੀ ਕੰਮ ਕਰਦੀ ਸੀ ਸੋਨਮ, ਜਿਸ ਦੀ ਉਮਰ ਸਤਾਈ ਅਠਾਈ ਸਾਲ ਦੱਸੀ ਜਾ ਰਹੀ ਹੈ, ਜੋ ਕਿ ਇੱਕ ਡਿਵੋਰਸੀ ਹੈ, ਦੱਸਿਆ ਜਾ ਰਿਹਾ ਕਿ ਉਸ ਦੇ ਉੱਤੇ ਰਵੀ ਸੋਬਤੀ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਸੀਗਾ ਕਿ ਉਸ ਦੇ ਨਾਲ ਫਿਜ਼ੀਕਲ ਸੰਬੰਧ ਬਣਾਵੇ, ਜਿਸ ਤੋਂ ਉਹ ਪਰੇਸ਼ਾਨ ਹੋ ਗਈ ਤੇ ਜਿਸ ਨੇ ਆਪਣੇ ਪਰਿਵਾਰ ਵਿੱਚ ਜਾ ਕੇ, ਖਾਸ ਕਰਕੇ ਆਪਣੇ ਜੀਜੇ ਨਾਲ ਜਾ ਕੇ ਗੱਲ ਕੀਤੀ, ਜਿਸ ਤੋਂ ਬਾਅਦ ਇਹ ਪਲੈਨਿੰਗ ਬਣਾਈ ਗਈ, ਰਵੀ ਸੋਬਤੀ ਨੂੰ ਬੁਲਾਇਆ ਗਿਆ ਅਤੇ ਉਸ ਦਾ ਮਰਡਰ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਲਾਸ਼ ਨੂੰ ਡਿਸਪੋਜ਼ ਕਰਨ ਲਈ, ਯਾਨੀ ਕਿ ਖੁਰਦ-ਬੁਰਦ ਕਰਨ ਲਈ ਉਸ ਨੂੰ ਬਲਾਚੌਰ ਵਿਖੇ ਲਿਜਾਇਆ ਗਿਆ। ਪੈਟਰੋਲ ਵੀ ਜਿਹੜਾ ਵਰਤਿਆ ਗਿਆ ਇਸ ਪੂਰੀ ਘਟਨਾ ਦੇ ਅੰਦਰ, ਤਾਂ ਜੋ ਰਵੀ ਸੋ- ਸੋਬਤੀ ਦੀ ਬਾਡੀ ਨੂੰ ਅੱਗ ਲਗਾ ਦਿੱਤੀ ਜਾਵੇ ਤੇ ਪਤਾ ਨਾ ਲੱਗੇ ਉਸ ਦਾ ਕਤਲ ਕਿਸ ਤਰੀਕੇ ਹੋਇਆ। ਹਾਲਾਂਕਿ ਇਹ ਦੋਸ਼ੀ ਦੇ ਦੋਸ਼ੀਆਂ ਦੇ ਮਾਈਂਡ ਦੀ ਗੱਲ ਹੈ, ਉਹਨਾਂ ਦੀ ਸੋਚ ਦੀ ਗੱਲ ਹੈ। ਔਰ ਦੱਸਿਆ ਇਹ ਜਾ ਰਿਹਾ ਹੈ ਕਿ ਗੱਡੀ ਵਿੱਚ ਤਿੰਨ ਜਣੇ ਸਵਾਰ ਹੋ ਕੇ ਰਵੀ ਸੋਬਤੀ ਦੀ ਡੈੱਡ ਬੋਡੀ ਨੂੰ ਬਲਾਚੌਰ ਲੈ ਕੇ ਜਾਂਦੇ ਆ ਤੇ ਬਾਕੀ ਦੋ ਜਣੇ ਜਿਹੜੇ ਮੋਟਰਸਾਈਕਲ ਤੇ ਆਉਂਦੇ ਆ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਲੁਧਿਆਣੇ ਤੋਂ ਆਪਣੀ ਸਟੇਟ ਜਾਂ ਕਿਸੇ ਹੋਰ ਸਟੇਟ 'ਚ ਭੱਜਣ ਦੀ ਜਿਹੜੇ ਆਰੋਪੀ ਆ, ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਲੇਕਿਨ police ਨੇ ਚੁਸਤੀ ਦਿਖਾਉਂਦੇ ਹੋਏ, ਫੁਰਤੀ ਦਿਖਾਉਂਦੇ ਹੋਏ ਜਿਹੜੇ ਇਹ ਆਰੋਪੀ ਆ, ਇਹ ਗ੍ਰਿਫਤਾਰ ਕਰ ਲਏ। ਔਰ ਇਹਦੇ ਵਿੱਚ ਇੱਕ ਹੋਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇੱਕ ਜਿਹੜਾ ਆਰੋਪੀ ਹੈ, ਉਹ ਮਾਈਨਰ ਹੈ। ਬਾਕੀ ਪੂਰੀ ਜਿਹੜੀ ਜਾਣਕਾਰੀ ਹੈ, ਆਪਾਂ ਐਸਐਸਪੀ ਸਾਹਿਬ ਤੋਂ ਸੁਣਦੇ ਹਾਂ ਇਸ ਪੂਰੇ ਕੇਸ ਬਾਰੇ ਕਿ ਕਿਵੇਂ ਕੇਸ ਨੂੰ ਟਰੇਸ ਕੀਤਾ। ਔਰ police ਦਾ ਇਹ ਕਹਿਣਾ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਸਾਰਾ ਕੇਸ ਜਿਹੜਾ police ਨੇ ਸੋਲਵ ਕਰ ਦਿੱਤਾ। ਅੰਨੇ ਕੇਸ ਦੀ ਗੁੱਥੀ ਸੀਗੀ, ਅੰਨੇ ਕਤਲ ਦੀ ਗੁੱਥੀ ਸੀਗੀ ਔਰ police ਨੇ ਚੌਵੀ ਘੰਟੇ ਦੇ ਅੰਦਰ ਕਿਵੇਂ ਸੋਲਵ ਕੀਤੀ, ਐਸਐਸਪੀ ਸਾਹਿਬ ਦੀ ਜ਼ੁਬਾਨੀ ਸੁਣਦੇ ਹਾਂ।
ਸ਼ਹਿਰ ਮਰਡਰ ਕੇਸ ਦੇ ਵਿੱਚ ਜੋ ਨਵਾਂਸ਼ਹਿਰ ਦੀ police ਹੈਗੀ ਹੈ, ਇਹਨਾਂ ਨੂੰ ਕਾਫੀ ਸਾਨੂੰ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਚੌਵੀ ਘੰਟਿਆਂ ਦੇ ਵਿੱਚ ਜੋ ਮਰਡਰ ਕੇਸ ਹੋਇਆ ਸੀ ਰਵਿੰਦਰ ਸੋਬਤੀ ਦਾ, ਉਹਨੂੰ ਸੋਲਵ ਕੀਤਾ। ਸਾਨੂੰ ਰਾਤੀ ਨੌ ਵਜੇ ਇਨਫੋਰਮੇਸ਼ਨ ਮਿਲੀ ਸੀ ਰਵਿੰਦਰ ਸੋਬਤੀ ਦੇ ਫੈਮਿਲੀ ਵੱਲੋਂ ਕਿ ਰਵਿੰਦਰ ਸੋਬਤੀ ਘਰ ਨਹੀਂ ਆਏ। ਉਸ ਚੀਜ਼ ਦੇ ਐਕਟ ਕਰਦੇ ਹੋਏ ਇਮੀਡੀਏਟਲੀ ਜੋ ਸਾਡੇ ਡੀਐਸਪੀ ਸਿਟੀ ਹੈਗੇ ਆ, ਸਿਟੀ Nawanshahr, ਇਹਨਾਂ ਨੇ ਇਮੀਡੀਏਟਲੀ ਲੋਕੇਸ਼ਨਾਂ ਲੇਕਰ ਮੌਕੇ ਤੇ ਪਹੁੰਚੇ, ਜੋ ਸਾਨੂੰ ਆਈ ਕੰਗਨਾ ਬ੍ਰਿਜ ਤੋਂ ਆਗੇ ਕ੍ਰਾਸ ਕਰਕੇ ਖੱਬੇ ਪਾਸੇ ਨੂੰ। ਜਦੋਂ ਸਾਡੀ ਟੀਮਸ ਉੱਥੇ ਪਹੁੰਚਦੀ ਹੈ, ਸਾਨੂੰ ਇੱਕ ਨਜ਼ਰ ਆਉਂਦਾ ਹੈ ਗੱਡੀ ਹੈਗੀ ਹੈ ਜੋ ਰਵਿੰਦਰ ਸੋਬਤੀ ਦੀ ਸੀਗੀ ਤੇ ਉਹਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਇੱਕ ਜਲੀ ਹੋਈ ਬਾਡੀ ਵਿੱਚ ਪਈ। ਇਸ ਗੱਲ ਨੂੰ ਜਦੋਂ ਇਨਫੋਰਮ ਕੀਤਾ ਜਾਂਦਾ ਹੈ ਬਾਕੀ ਸਾਰੀ ਐਸ ਪੀ ਡੀ ਸਾਹਿਬ ਤੇ ਸਾਡੀ ਸੀ ਆਈ ਏ ਦੀ ਟੀਮਸ ਤੇ ਅਸੀਂ ਆਪ ਬਾਕੀ ਸਾਰੇ ਸੀਨੀਅਰ ਅਫਸਰਸ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚਣ ਤੋਂ ਬਾਅਦ ਇਮੀਡੀਏਟਲੀ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਫੋਰੈਂਸਿਕ ਟੀਮਸ ਨੂੰ ਮੌਕੇ ਤੇ ਬੁਲਾਇਆ ਗਿਆ। ਜੋ ਇਹਦੇ ਕੇਸ ਦੇ ਵਿੱਚ ਇੱਕ ਇੰਪੋਰਟੈਂਟ ਕਲੂ ਸਾਨੂੰ ਮਿਲਿਆ ਸੀ, ਉਹ ਸੀਗਾ ਇਹਦਾ ਫੋਨ। ਫੋਨ ਦੇ ਵਿੱਚ ਕਈ ਕੁਝ ਡਿਲੀਟਡ ਸੀਗਾ, ਬਟ ਸਾਡੀ ਜੋ ਫੋਰੈਂਸਿਕ ਕੇਪੇਬਿਲਿਟੀਜ਼ ਹੈਗੀਆਂ, ਉਹਦੇ ਨਾਲ ਅਸੀਂ ਸਾਰੀ ਚੀਜ਼ਾਂ ਨੂੰ, ਡਿਲੀਟਡ ਚੀਜ਼ਾਂ ਨੂੰ ਬਾਹਰ ਕੱਢ ਕੇ ਜਦੋਂ ਐਗਜ਼ਾਮਿਨ ਕੀਤਾ ਤੇ ਉਹਦੇ ਵਿੱਚ ਸਾਨੂੰ ਕਈ ਸਾਰੇ ਕਲੂਜ਼ ਮਿਲੇ। ਇਨ ਕਲੂਜ਼ ਨੂੰ ਦੇਖਦੇ ਹੋਏ ਤੇਰਾਂ ਤਾਰੀਖ ਨੂੰ ਜੋ ਇਹਨਾਂ ਦੇ ਘਰ ਦੇ ਵਿੱਚ ਮੇਡ ਕੰਮ ਕਰਦੀ ਸੀ ਸੋਨਮ ਦੇਵੀ, ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਸਾਨੂੰ ਇਹ ਕਲੈਰਿਟੀ ਆਈ ਕਿ ਸੋਨਮ ਦੇਵੀ ਨੇ ਚਾਰ ਬੰਦਿਆਂ ਦੇ ਨਾਲ ਹੋਰ ਮਿਲ ਕੇ ਰਵਿੰਦਰ ਸੋਬਤੀ ਦਾ ਕਤਲ ਕੀਤਾ ਸੀ। ਜਦੋਂ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਮੁਹਿੰਮ ਸ਼ੁਰੂ ਹੋਈ ਤੇ ਸਾਨੂੰ ਪਤਾ ਲੱਗਿਆ ਇਹਨਾਂ 'ਚੋਂ ਦੋ ਕੁ ਬੰਦੇ ਆਲਰੇਡੀ ਟ੍ਰੇਨ ਫੜ ਕੇ ਲੁਧਿਆਣਾ ਤੋਂ ਸਟੇਟ ਛੱਡਣ ਦੀ ਤਿਆਰੀ ਵਿੱਚ ਸੀਗੇ। ਸਾਡੀ ਜੋ ਟੀਮਾਂ ਹੈਗੀਆਂ, ਟੀਮਾਂ ਨੇ ਟ੍ਰੇਨ ਨੂੰ ਚੇਜ਼ ਕਰਦੇ ਹੋਏ ਆਗੇ ਸਟੇਸ਼ਨ ਤੇ ਬੰਦੇ ਰੋਕੇ, ਬੰਦੇ ਰੋਕ ਕੇ ਉਹਨਾਂ ਦੀ ਅਰੈਸਟਾਂ ਪਾਈ। ਫਿਰ ਉਹਨਾਂ ਦੀ ਪੁੱਛਗਿੱਛ ਤੋਂ ਬਾਕੀ ਜੋ ਦੋ ਅਕਿਊਜ਼ ਰਹਿੰਦੇ ਸੀ, ਉਹ ਵੀ ਜੋ ਹੈਗੇ ਹੈ ਉਹ ਅਰੈਸਟ ਕੀਤੇ ਗਏ। ਇਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਜੋ ਰਵਿੰਦਰ ਸੋਬਤੀ ਹੈਗੇ ਹੈ, ਉਹ ਆਪਣੀ ਮੇਡ ਤੇ ਪ੍ਰੈਸ਼ਰ ਬਣਾਉਂਦੇ ਸੀ ਫਿਜ਼ੀਕਲ ਸੰਬੰਧ ਬਣਾਉਣ ਦੇ ਲਈ। ਇਸ ਕਰਕੇ ਜੋ ਹੈ ਉਹਨੇ ਆਪਣੇ ਸੋਨਮ ਨੇ ਆਪਣੇ ਜੀਜੇ ਨੂੰ ਦੱਸਿਆ, ਜਿਹਦਾ ਨਾਮ ਸੁਰਜੀਤ ਸਿੰਘ ਹੈਗਾ, ਕਿ ਇਵੇਂ ਕਰਦੇ ਹੈ, ਤੇ ਸੁਰਜੀਤ ਨੇ ਕਨਫਰੰਟ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਤੇ ਉਸ ਗੱਲ ਤੋਂ ਇਹਨਾਂ ਦਾ ਲੜਾਈ ਝਗੜਾ ਹੋ ਗਿਆ ਤੇ ਉਹਨਾਂ ਨੇ ਸੁਰਜੀਤ ਨੂੰ ਉੱਥੋਂ ਭਜਾ ਦਿੱਤਾ। ਫਿਰ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਸੋਨਮ ਜੋ ਹੈਗੀ ਹੈ ਉਹ ਘਰ ਆਏਗੀ, ਘਰ ਆਉਣ ਤੋਂ ਬਾਅਦ ਉਹ ਰਵਿੰਦਰ ਸੋਬਤੀ ਨੂੰ ਇਹ ਕਹੇਗੀ ਕਿ ਜੀ ਤੁਸੀਂ ਮੈਨੂੰ ਲੈਣ ਆਓ, ਤੇ ਇਹਨੂੰ ਇਹਨੂੰ ਸੁਨਸਾਨ ਜਗ੍ਹਾ ਤੇ ਬੁਲਾਉਣ ਦਾ ਇਹਨਾਂ ਦਾ ਪਲਾਨ ਸੀਗਾ, ਜੋ ਕਿ ਰੇਲਵੇ ਅੰਡਰ ਬ੍ਰਿਜ ਤੇ ਇਹਨਾਂ ਨੇ ਬੁਲਾਇਆ, ਮਾਹਲੋ ਦੇ ਨੇੜੇ ਜੋ ਹੈਗਾ। ਉੱਥੇ ਬੁਲਾਉਣ ਤੋਂ ਬਾਅਦ ਇਹਨਾਂ ਨੇ ਰਵਿੰਦਰ ਸੋਬਤੀ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਤਿੰਨ ਜੋ ਬੰਦੇ ਹੈਗੇ, ਉਹਨਾਂ ਨੇ ਗੱਡੀ ਲੇਕਰ ਕੰਗਨਾ ਬ੍ਰਿਜ ਦੇ ਆਗੇ ਲੈਫਟ ਸਾਈਡ ਤੇ ਇਹਨਾਂ ਨੇ ਗੱਡੀ ਵਾੜ ਲਈ। ਦੋ ਕੁ ਬੰਦੇ ਜੋ ਸੀਗੇ ਉਹ ਗਏ, ਤੇਲ ਲੇਕਰ ਆਏ। ਇਹਨਾਂ ਨੇ ਫਿਰ ਗੱਡੀ ਇਵੇਂ ਡਿਚ ਦੇ ਵਿੱਚ ਡਾਲਣ ਦੀ ਕੋਸ਼ਿਸ਼ ਕੀਤੀ ਜਿਵੇਂ ਐਕਸੀਡੈਂਟ ਹੋਇਆ ਹੁੰਦਾ, ਤੇ ਨਾਲ ਅੰਦਰ ਤੇਲ ਪਾ ਕੇ ਅੱਗ ਲਾਉਣ ਦੀ ਅੱਗ ਲਾਤੀ ਜੋ ਗੱਡੀ ਹੈਗੀ ਉਹਨੂੰ।
ਤੇ ਇਹ ਜੋ ਸਾਰਾ ਇਨਸੀਡੈਂਟ ਰਿਹਾ ਤੇ ਜੋ ਸਾਡੀ ਟੀਮ ਦਾ ਕੁਇਕ ਰਿਸਪੌਂਸ ਤੇ ਜੋ ਪ੍ਰੋਐਕਟਿਵਨੈਸ ਸੀਗੀ, ਇਹਦੇ ਨਾਲ ਅਸੀਂ ਇਹ ਇਨਸ਼ੋਰ ਕਰ ਸਕੇ ਕਿ ਜੋ ਚੌਵੀ ਘੰਟਿਆਂ ਦੇ ਵਿੱਚ, ਚੌਵੀ ਤੋਂ ਵੀ ਘੱਟ ਹੀ ਲੱਗੇ, ਕਿ ਇਹ ਜੋ ਕ੍ਰਿਮੀਨਲਸ ਹੈਗੇ ਆ ਇਹਨਾਂ ਨੂੰ ਅਸੀਂ ਬੁੱਕ ਕਰ ਸਕੀਏ ਤੇ ਇਹਨਾਂ ਨੂੰ ਅਰੈਸਟ ਕਰ ਸਕੀਏ।
ਪਹਿਲੇ ਕੋਈ ਮਾਮਲੇ ਦਰਜ ਸਰ ਇਹਨਾਂ ਤੇ?
ਨਹੀਂ, ਇਹਨਾਂ ਤੇ ਕੋਈ ਮਾਮਲੇ ਦਰਜ ਨਹੀਂ ਹੈਗੇ ਜੀ। ਇਹਨਾਂ ਚੋਂ ਇੱਕ ਜੋ ਸੁਰਜੀਤ ਸਿੰਘ ਹੈਗਾ, ਉਹ ਰਹਿਣੇ ਵਾਲਾ ਬਿਹਾਰ ਦਾ ਹੈ। ਬਾਕੀ ਮਨੀ, ਚਰਨਜੀਤ ਤੇ ਇੱਕ ਔਰ ਜੁਵੈਨਾਈਲ ਹੈਗਾ ਜਿਹਦਾ ਅਸੀਂ ਨਾਮ press conference ਨਹੀਂ ਲਿਆਂਗੇ। ਇਹ ਸਾਰੇ ਪੁੰਨੂ ਮਜਾਰਾ ਸਾਈਡ ਦੇ ਹੈਗੇ ਅ, ਤੇ ਇਹਨਾਂ ਨੇ ਇਕੱਠੇ ਯਾਰ ਦੋਸਤ ਸੀਗੇ, ਇਹਨਾਂ ਨੇ ਇਕੱਠੇ ਹੋ ਕੇ ਸਾਰਾ ਜੋ ਪਲਾਨ ਰਚਿਆ ਸੀ ਤੇ ਉਹਨੂੰ ਐਕਸੀਕਿਊਟ ਕੀਤਾ।
ਸਰ, ਮੇਡ ਕਿੰਨੀ ਦੇਰ ਤੋਂ ਕੰਮ ਕਰਦੀ ਸੀ ਇਹਨਾਂ ਕੋਲ?
ਜਿਹੜਾ ਮੇਡ ਸੀ ਉਹ ਕਿੱਥੇ ਦੀ?
ਮੇਡ ਜੋ ਹੈਗੀ ਹੁਣ ਰੀਸੈਂਟਲੀ ਰੱਖੀ ਸੀ ਇਹਨਾਂ ਨੇ, ਆਲਮੋਸਟ ਮਹੀਨਾ ਕੁ ਹੋਣ ਚੱਲਿਆ, ਮ- ਮਹੀਨਾ ਹੋਣ ਚੱਲਿਆ ਸੀ, ਉਹਨਾਂ ਕੀ ਟਾਈਮ ਹੋਇਆ ਸੀ।
ਇਹ ਕਿੱਥੇ ਦੇ ਰਹਿਣ ਵਾਲੀ ਹੈ ਸੋਨਮ?
ਸੋਨਮ ਵੀ ਜੀ ਉੱਥੋਂ ਦੀ ਰਹਿਣੇ ਵਾਲੀ ਹੈ ਬਿਹਾਰ ਦੀ, ਬਟ ਇਹ ਪਲੇ ਬੜੇ ਇੱਥੇ ਹੀ ਹੈ, ਪੁੰਨੂ ਮਜਾਰਾ ਸਾਈਡ ਦੇ ਹੈਗੇ ਤੇ ਇਹਨਾਂ ਦੀ ਸਾਰੀ ਪਰਵਰਿਸ਼ ਇੱਥੇ ਹੀ ਹੋਈ।
ਕੋਈ ਪੈਸੇ ਕੇ ਲੈਣ ਦੇਣ ਵੀ ਸਰ ਵਿੱਚ ਮੰਗਿਆ ਗਿਆ, ਕੋਈ ਫਿਰੌਤੀ ਟਾਈਪ ਕੋਈ?
ਨਹੀਂ, ਕੋਈ ਫਿਰੌਤੀ ਦੀ ਗੱਲ ਨਹੀਂ ਹੈਗੀ ਹੈ ਜੀ, ਫਿਰੌਤੀ ਵਾਲਾ ਇਸ ਐਂਗਲ ਨਹੀਂ।
ਸਰ, ਜਦੋਂ ਰਵੀ ਸੋਬਤੀ ਨੂੰ ਬੁਲਾਇਆ ਗਿਆ ਪਲਾਨ ਕਰਕੇ, ਕੀ ਪਲਾਨ ਪਹਿਲਾਂ ਹੀ ਸੀ ਮਰਡਰ ਕਰਨ ਦਾ ਜਾਂ ਮੌਕੇ ਤੇ ਕੋਈ ਤਕਰਾਰ ਹੁੰਦੀ ਜਿਸ ਤੋਂ ਬਾਅਦ ਇਹ ਮਰਡਰ ਕਰ ਦਿੰਦੇ ਆ?
ਨਹੀਂ ਜੀ, ਤਫਤੀਸ਼ ਤੋਂ ਇਹੀ ਕਲੀਅਰ ਹੁੰਦਾ ਹੈ ਕਿ ਪਲਾਨ ਸੀਗਾ ਮਰਡਰ ਕਰਨ ਦਾ, ਤਾਂ ਹੀ ਜੋ ਹੈ ਤੇਲ ਅ, ਵਗੈਰਾ ਜੋ ਉਹਦਾ ਪੈਟਰੋਲ ਦਾ ਇੰਤਜ਼ਾਮ ਕੀਤਾ ਗਿਆ, ਸਾਰਾ ਕੁਝ ਕੀਤਾ ਗਿਆ ਸੀ ਤੇ ਪਲਾਨਿੰਗ ਸ਼ੁਰੂਆਤ ਤੋਂ ਸੀਗੀ ਕਿ ਉਹਦਾ ਮਰਡਰ ਕਰਨਾ।
ਇਹ ਕਤਲ ਸਰ ਇੱਥੇ ਕੀਤਾ, ਮੋਹਾਲੀ ਕੀਤਾ?
ਹਾਂਜੀ, ਕਤਲ ਜੋ ਹੈਗਾ ਬਿਲਕੁਲ ਜੋ ਫਗਵਾੜਾ ਅ, Nawanshahr ਰੇਲਵੇ ਅੰਡਰਬ੍ਰਿਜ ਜੋ ਹੈਗਾ ਉਹ ਉੱਥੇ ਕੀਤਾ ਗਿਆ।
ਹਾਂਜੀ ਹਾਂਜੀ। ਇਹ ਉੱਥੇ ਕੱਲ੍ਹ ਲੈ ਗਏ ਫਿਰ ਬਲਾਚੌਰ ਇਹਨਾਂ ਨੂੰ?
ਬਲਾਚੌਰ ਉਹ ਬਾਡੀ ਡਿਸਪੋਜ਼ ਕਰਨਾ ਚਾਹੁੰਦੇ ਸੀ, ਦਿਖਾਣਾ ਚਾਹੁੰਦੇ ਸੀ ਕਿ ਜੋ ਬਾਡੀ ਜੋ ਐਕਸੀਡੈਂਟ ਦੇ ਵਿੱਚ ਐਕਸੀਡੈਂਟ ਹੋਇਆ ਤੇ ਉਸ ਕਰਕੇ ਗੱਡੀ ਦੇ ਵਿੱਚ ਆਗ ਲੱਗ ਗਈ, ਤੇ ਜੋ ਸੀਨ ਆਫ ਕ੍ਰਾਈਮ ਜਿੱਥੇ ਮਰਡਰ ਕੀਤਾ ਗਿਆ ਸੀ ਉਹਦੇ ਤੇ ਸ- ਕਾਫੀ ਕਲੂਜ਼ ਮਿਲਦੇ ਹੁੰਦੇ ਆ, ਤੇ ਉਹ ਤੋਂ ਇਹਨਾਂ ਨੂੰ ਇਹ ਸੀਗਾ ਕਿ ਸਾਡੀ ਆਇਡੈਂਟੀਟੀ ਦਾ ਜਾਂ ਸਾਡੀ ਮੈਥੋਡੋਲੋਜੀ ਦਾ ਪਤਾ ਨਾ ਲੱਗ ਜਾਵੇ, ਇਸ ਲਈ ਇਹਨਾਂ ਨੇ ਕ੍ਰਾਈਮ ਆਫ ਜੋ ਸੀਨ ਆਫ ਕ੍ਰਾਈਮ ਹੈਗਾ ਤੇ scene of disposal of body ਉਹ ਵੱਖ-ਵੱਖ ਕੀਤੇ।
ਇਹ ਪਾਂਚੋਂ ਦੋਸ਼ੀ ਸਰ ਕਾਰ 'ਤੇ ਸਵਾਰ ਹੋ ਕੇ ਗਏ ਸੀ ਬਲਾਚੌਰ ਤੱਕ, ਜਿਹੜੇ ਪਾਂਚੋਂ ਦੋਸ਼ੀ ਸੀ?
ਨਹੀਂ ਜੀ, ਤਿੰਨ ਗੱਡੀ 'ਚ ਗਏ ਸੀ, ਦੋ ਮੋਟਰਸਾਈਕਲ ਤੇ ਤੇਲ ਲੈ ਕਰ ਆਏ ਸੀ।
ਸਾਰੀ ਰਿਕਵਰੀ ਹੋ ਗਈ ਹੈ ਸਰ ਮੋਟਰਸਾਈਕਲ ਦੀ?
ਮੋਟਰਸਾਈਕਲ ਦੀ ਰਿਕਵਰੀ ਹੋ ਗਈ ਹੈ, ਜੋ ਦਾਤਰ ਵਰਤੇ ਗਏ ਸੀ ਉਹ ਰਿਕਵਰ ਹੋ ਗਏ, ਤੇ ਇਹ ਕੇਸ ਜੋ ਹੈ ਤਫਤੀਸ਼ ਵਜੋਂ ਕੰਪਲੀਟ ਹੋ ਚੁੱਕਿਆ ਜੀ।
ਸਰ, ਸੋਨਮ ਡਾਈਵੋਰਸੀ ਹੈਗੀ ਹੈ ਜੀ?
ਜਿਹੜੀ ਸੋਨਮ ਦੀ ਏਜ ਸਰ, ਸੋਨਮ ਦੀ ਏਜ ਕਿੰਨੀ ਸੀਗੀ ਤੇ ਮੈਰਿਡ ਹੈ?
ਸੋਨਮ ਦੀ ਸਤਾਈ ਅਠਾਈ ਦੀ ਉਮਰ ਹੈਗੀ ਹੈ ਤੇ ਮੈਰਿਡ ਨਹੀਂ ਹੈਗੀ ਉਹ।
ਨਹੀਂ, ਮੈਰਿਡ ਹੈਗੀ ਸਰ।
ਡਾਈਵੋਰਸੀ ਸੀ, ਡਾਈਵੋਰਸੀ ਹੈਗੀ ਹੈ ਉਹ।
ਡਿਵੋਰਸੀ।
ਸਰ, ਸੋਨਮ ਨੂੰ ਇੱਕ ਮਹੀਨਾ ਹੋ ਗਿਆ ਸੀ ਕੰਮ ਕਰਦੇ, ਕੀ ਪਹਿਲੇ ਦਿਨ ਤੋਂ ਫਿਜ਼ੀਕਲ ਸੰਬੰਧ ਬਣਾਉਣ ਲਈ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਕਿ ਪਿਛਲੇ ਕੁਝ ਦਿਨਾਂ ਤੋਂ?
ਨਹੀਂ, ਜਦੋਂ ਸੋਨਮ ਦੀ ਪੁੱਛਗਿੱਛ ਹੋਈ ਸੀ ਜੀ ਤੇ ਉਹਨੇ ਇਹ ਦੱਸਿਆ ਸੀ ਕਿ ਕੁਝ ਦਿਨਾਂ ਤੋਂ ਉਹਦੇ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਤੇ ਉਹੀ ਗੱਲ ਉਹਨੇ ਆਪਣੇ ਘਰ ਵਾਲਿਆਂ ਦੇ ਧਿਆਨ ਵਿੱਚ ਲੈ ਕੇ ਆਈ।
ਰਿਮਾਂਡ
ਸਰ, ਸੋਨਮ ਨੇ ਮਤਲਬ ਸੋਬਤੀ ਦੇ ਪਰਿਵਾਰ ਵਾਲਿਆਂ ਨਾਲ ਗੱਲ ਕਿਉਂ ਨਹੀਂ ਕੀਤੀ ਇਸ ਸੰਬੰਧ 'ਚ?
ਇਹ ਜੋ ਇਹ ਸਵਾਲ ਤੋਂ ਜੀ ਸੋਨਮ ਹੀ ਦੱਸ ਸਕਦੀ ਹੈ, ਇਹਦਾ ਜਵਾਬ ਉਹੀ ਦੇ ਸਕਦੀ ਹੈ।
ਸਰ, ਕੋਈ police ਨੂੰ ਕੰਪਲੇਂਟ ਆਈ ਕੋਈ ਸੋ- ਸੋਨਮ ਵੱਲੋਂ?
ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਜੀ, ਉਹਨਾਂ ਨੇ ਕਿਸੇ ਨੂੰ ਇਨਫੋਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜੇਕਰ ਇਨਫੋਰਮ ਕੀਤਾ ਹੁੰਦਾ ਉਹਦੇ ਤੇ ਐਪਰੋਪ੍ਰੀਏਟ ਕਾਰਵਾਈ ਕੀਤੀ ਜਾਣੀ ਸੀ।
ਤੇ ਸੋਨਮ ਦੇ ਬ੍ਰਦਰ ਵਗੈਰਾ ਵੀ ਹੈ ਕੋਈ ਇੱਥੇ?
ਹਾਂਜੀ, ਹੈਗੇ।
ਤੇ ਫਿਰ ਉਹਨੇ ਆਪਣੇ ਜੀਜੇ ਨੂੰ ਕਿਉਂ ਦੱਸਿਆ?
ਛੋਟਾ।
ਛੋਟਾ ਹੈਗਾ ਉਹ, ਅਠਾਰਾਂ ਸਾਲ ਤੋਂ ਘੱਟ ਹੈ।
ਰਿਮਾਂਡ।
ਲਿਆ ਗਿਆ ਸਰ?
ਰਿਮਾਂਡ ਹੁਣ ਇਹਨਾਂ ਨੂੰ ਜੁਡੀਸ਼ੀਅਲ ਭੇਜਤਾ ਗਿਆ। ਸਾਡੇ ਵੱਲੋਂ ਜੋ ਪੁੱਛਗਿੱਛ ਸੀਗੀ, ਜੋ ਅਸੀਂ ਐਵੀਡੈਂਸ ਇਕੱਠਾ ਕਰਨਾ ਸੀ, ਉਹ ਸਾਰਾ ਹੋ ਚੁੱਕਿਆ ਜੀ। It is it has been brought on file. ਇਹਦੀ ਤਫਤੀਸ਼ ਜਲਦ ਕੰਪਲੀਟ ਕਰਕੇ ਇਹਦਾ ਚਲਾਨ ਜੋ ਹੈ ਕੋਰਟ ਦੇ ਵਿੱਚ ਦਿੱਤਾ ਜਾਊਗਾ।
ਸਰ, ਜਿਹੜੇ ਆਰੋਪੀ ਫੜੇ ਗਏ, ਇਹਨਾਂ 'ਚ ਕੋਈ ਮਾਈਨਰ ਵੀ ਹੈ?
ਇੱਕ ਮਾਈਨਰ ਹੈਗਾ ਜੀ।
ਠੀਕ ਹੈ।
Okay sir, thank you.
Thank you.